ਸਰੀਰ ਨੂੰ ਧੋਣ ਤੇ ਸਾਫ ਕਰਨ ਅਤੇ ਸੁੱਚਾ ਕਰਨ ਵਿੱਚ ਅੰਤਰ ਹੈ ਬੜਾ ਵੱਡਾ ਅੰਤਰ ਹੈ ਸਾਧ ਸੰਗਤ ਦੇ ਵਿੱਚ ਅਸੀਂ ਸੁੱਚਾ ਕਹਦੇ ਨਹੀਂ ਗਰੀਬ ਨਵਾਜ਼ ਨੇ ਅਸਤਾ ਜੀ ਦੀ ਬਾਹ ਬਾਣੀ ਦੇ ਵਿੱਚ ਜ਼ਿਕਰ ਕੀਤਾ ਹੈ ਸੁੱਚੇ ਇਹ ਨਾ ਆਖੀਐ ਬਹਿਣ ਦੇ ਪਿੰਡਾ ਧੋਏ ਕਹਿੰਦੇ ਸਰੀਰ ਧੋਕੇ ਜੇ ਕੋਈ ਆਖੇ ਮੈਂ ਸੁੱਚਾ ਹੋ ਗਿਆ ਇਨੂੰ ਸਮਝਣ ਦੀ ਕੋਸ਼ਿਸ਼ ਕਰਿਓ ਮੇਰੀ ਵੱਲੋਂ ਜਿੱਥੇ ਮਰਜ਼ੀ ਕੋਈ ਇਸ਼ਨਾਨ ਕਰਿਓ ਪਰ ਮੈਂ ਜੋ ਕੁਰਬਾਨੀ ਦਾ ਉਪਦੇਸ਼ ਉਹ ਸਾਂਝਾ ਕਰਨ ਲੱਗਾ ਮਹਾਰਾਜ ਕਿੰਨੇ ਪਿੰਡਾ ਧੋਣ ਨਾਲ ਸਵੱਛਤਾ ਤੇ શ્રેਸ਼ਟਤਾ ਸੁਰਤ ਵਿੱਚ ਨਹੀਂ ਆਉਂਦੀ ਪਿੰਡਾ ਧੋਣ ਨਾਲ ਸਰੀਰ ਸਾਫ਼ ਹੁੰਦਾ ਹੈ ਸਰੀਰ ਸਾਫ਼ ਹੁੰਦਾ ਹੈ ਧੋਣ ਦੇ ਨਾਲ ਪਾਣੀ ਨਾਲ ਸਰੀਰ ਸਾਫ਼ ਹੁੰਦਾ ਹੈ ਬੜਾ ਪਿਆਰਾ ਬਚਨ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਦਿੰਦਾ ਹੈ ਸੁਚੇ ਇਹਨ ਆਖੀਐ ਬੈਣ ਜੇ ਪਿੰਡਾ ਧੋਏ ਸੁਚੇ ਸਈ ਨਾਨਕਾ ਜਿਨ ਮਨ ਵਸਿਆ ਸੋਏ ਕਹਿੰਦੇ ਅਸਲ ਵਿੱਚ ਸੁਚੇ ਤੇ ਉਹ ਹੈ ਜਿਨ੍ਹਾਂ ਨੇ ਮਨ ਚ ਵਸਾ ਲਿਆ ਜਿਨ੍ਹਾਂ ਨੇ ਮਨ ਚ ਵਸਾ ਲਿਆ ਨਾ ਸੁਚੇ ਉਹ ਨੇ ਸੁਚੇ ਉਹ ਨਹੀਂ ਜਿਹੜੇ ਪਿੰਡਾ ਧੋ ਕੇ ਬੈਠ ਜਾਣ ਪਏ ਅਸੀਂ ਸੁਚੇ ਹੋ ਗਏ ਇਹੋ ਅਸੀਂ ਹੱਥ ਧੋ ਕੇ ਕਹਿੰਨੇ ਸੁਚੇ ਕਰ ਲਏ ਇਹ ਉਹ ਸਰੀਰ ਧੋ ਕੇ ਅਸੀਂ ਕਹਿੰਦੇ ਸੁੱਚਾ ਹੋ ਗਿਆ ਐਵੇਂ ਕੱਪੜਾ ਧੋ ਕੇ ਅਸੀਂ ਕਹਿੰਦੇ ਸਾਫ਼ ਹੋ ਗਿਆ ਕੱਪੜਾ ਸੁੱਚਾ ਹੋ ਗਿਆ ਸਾਧ ਸੰਗਤ ਸਾਫ਼ ਹੋ ਗਿਆ ਕਹਿ ਸਕਦੇ ਹ ਯੋਗ ਸ਼ਬਦ ਹੈ ਸਾਫ਼ ਹੋਗਾ ਹੱਥ ਸਾਫ਼ ਹੋਗਾ ਸਰੀਰ ਸਾਫ਼ ਹੋਗਾ ਤੇ ਸੁੱਚੇ ਹੋਣ ਵਾਸਤੇ ਕੀ ਕਰਨਾ ਪਵੇਗਾ ਇਹ ਵੀ ਮਹਾਰਾਜ ਨੇ ਦੱਸਿਆ ਇਹਦਾ ਅਰਥ ਇਹ ਨਹੀਂ ਹੈ ਕਿ ਭੁਲੇਖੇ ਚ ਰੱਖਿਆ ਮਹਾਰਾਜ ਕਹਿੰਦੇ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰ ਸਖੇ ਪਾਣੀ ਦੇ ਧੋਣ ਨਾਲ ਮਿੱਟੀ ਉਤਰ ਗਈ ਮੂਤ ਪਲੀਤੀ ਕੱਪੜ ਹੋਏ ਕੱਪੜਾ ਗੰਦਗੀ ਨਾਲ ਪਲੀਤ ਹੋਇਆ ਦੇ ਸਾਬੂਨ ਲਈਏ ਉਹ ਧੋਏ ਸਾਬਣ ਦੀ ਵਰਤੋਂ ਕੀਤੀ ਹੈ ਪਾਣੀ ਦੇ ਨਾਲ ਤੇ ਕੱਪੜਾ ਵੀ ਸਾਫ਼ ਹੋ ਗਿਆ ਤੇ ਸੱਚੇ ਪਾਤਸ਼ਾਹ ਕਿਰਪਾ ਕਰਿਓ ਜਦੋਂ ਮਨੁੱਖ ਦੇ ਮਨ ਵਿੱਚ ਮੈਲ ਜੰਮ ਜਾਂਦੀ ਹੈ ਜਦੋਂ ਮਨੁੱਖ ਦੇ ਮਨ ਵਿੱਚ ਮੈਲ ਜੰਮਦੀ ਹੈ ਕਿ ਇਹ ਵੀ ਪਾਣੀ ਨਾਲ ਧੁੱਪਦੀ ਹੈ ਇਹ ਵੀ ਸਾਬਣ ਨਾਲ ਧੁੱਪ ਜਾਂਦੀ ਹੈ ਮਹਾਰਾਜ ਇਹ ਵੀ ਸਾਬਣ ਨਾਲ ਧੁੱਪਦੀ ਹੈ ਦੱਸਿਓ ਜਰਾ ਕਿ ਸਤਿਗੁਰੂ ਪਾਤਸ਼ਾਹ ਸਾਡੇ ਤੇ ਕਰੋ ਕਿਰਪਾ ਸਾਨੂੰ ਸਮਝ ਲੱਗ ਜਾਵੇ ਮਨ ਵਿੱਚ ਈਰਖਾ ਦੀ ਮੈਲ ਪੈਦਾ ਹੋ ਗਈ ਇਹ ਵੀ ਪਾਣੀ ਨਾਲ ਧੁੱਪ ਜਾਂਦੀ ਹੈ ਮਨ ਵਿੱਚ ਵਿਸ਼ੇ ਵਿਕਾਰਾਂ ਤੇ ਝੂਠ ਦੀ ਮੈਲ ਪੈਦਾ ਹੋ ਗਈ ਮਹਾਰਾਜ ਇਹ ਵੀ ਤੁਪ ਜੇਗੀ ਪਾਣੀ ਨਾਲ ਸਤਿਗੁਰੂ ਕਹਿੰਦੇ ਨਹੀਂ ਇਹ ਪਾਣੀ ਨਾਲ ਨਹੀਂ ਤੁਪੇ ਮੂਤ ਪਲੀਤੀ ਕੱਪੜ ਹੋਏ ਦੇ ਸਬੂਣ ਲਈਏ ਉਹ ਧੋਏ ਮਹਾਰਾਜ ਕਹਿੰਦੇ ਸਾਬਣ ਨਾਲ ਤਾਂ ਧੁੱਪਦੀ ਹੈ ਉਹ ਮੈਲ ਪਾਣੀ ਨਾਲ ਧੁੱਪਦੀ ਹੈ ਉਹ ਮੈਲ ਜਿਹੜੀ ਕੱਪੜੇ ਨੂੰ ਲੱਗੀ ਤੇ ਜਿਹੜੀ ਸਰੀਰ ਨੂੰ ਲੱਗੀ ਜਿਹੜੀ ਮਨ ਨੂੰ ਲੱਗੀ ਨਾ ਉਹ ਏਦਾਂ ਨਹੀਂ ਤੁਪੇਗੀ ਭਰੀਏ ਮਤ ਪਾਪਾਂ ਕੈ ਸੰਗ ਜਿਨ੍ਹਾਂ ਦੀ ਮਤ ਪਾਪਾਂ ਨਾਲ ਪਰਵੇ ਪਾਪ ਕਰ ਕਰਕੇ ਵਿਸ਼ੇ ਵਿਕਾਰ ਭੋਗ ਭੋਗ ਕੇ ਈਰਖਾ ਦੁਸ਼ੈਸ਼ ਕਰਕੇ ਨਿੰਦਾ ਚੁਗਲੀ ਕਰਕੇ ਮਤ ਪਾਪਾਂ ਨਾ ਪਰਵੇ ਮਰਜ ਤੁਪੇਗੀ ਸਤਿਗੁਰ ਕਹਿੰਦੇ ਤੁਪੇਗੀ ਹਰ ਸਾਬਣ ਦੇ ਨਾਲ ਤੇ ਪਾਣੀ ਦੇ ਨਾਲ ਨਹੀਂ ਪਰਿਐ ਮਤ ਪਾਪਾਂ ਕੈ ਸੰਗ ਉਹ ਧੁੱਪੈ ਬੋਲੋ ਸਾਸਨ ਉਹ ਧੁੱਪੈ ਨਾਮੈ ਕੈ ਰੰਗ ਉਹ ਤੇ ਨਾਮ ਦੇ ਰੰਗ ਨਾਲ ਧੁੱਪਣੀ ਐ ਤੇ ਨਾਮ ਦੇ ਰੰਗ ਤੋਂ ਅਸੀਂ ਕੋਹਾਂ ਦੂਰ ਚੱਲ ਜਾਂਦੇ